ਉਹ ਭੱਜ ਗਏ ਜਨਾਬ, ਭੱਜ ਗਏ।
ਆ ਚੌਂਕੀ ਹੈਗੀ।
ਸ਼ਿਕਸ਼ਾ ਵੀ ਲਾ ਜੀ ਇੱਥੇ।
ਉੱਥੇ ਹੁਣ ਕਰਨੀ
ਉਹ ਕਰਨਾ ਸਾਰਾ, ਸਾਰੀ ਹਰ ਚੀਜ਼ ਨੂੰ ਉਹ ਕਰਕੇ ਕਾਰ ਦੀ ਸਾਰੀ ਸਰਚ ਉੱਥੋਂ ਲੈ ਕੇ ਉਹਦਾ ਫਿਰ ਰਿਪੋਰਟ ਆਪਣੀ ਨੂੰ ਦੇਣੀ ਆ, ਉਹ ਵਿੱਚ ਮੈਂਸ਼ਨ ਕਰਨੀ ਆ ਹਰ ਚੀਜ਼ ਵੀ ਇੱਥੋਂ ਮੈਂ ਸ਼ੁਰੂ ਕੀਤੀ ਆ, ਇੱਥੇ ਇੱਕ ਉਹ ਚ ਆ ਫਲਾਣੇ ਦੀ ਜਗ੍ਹਾ ਗੋਲੀ ਲੱਗੀ ਜਾਂ ਉਹਨੂੰ, ਠੀਕ ਹੈ ਨੀ?
ਨਹੀਂ, ਇਹ ਤਾਂ ਹੈ ਹੀ ਹੈ ਜੀ।
ਜਿਹੜੀ ਚੀਜ਼ ਕਬਜ਼ੇ 'ਚ ਲੈਣੀ ਆ ਉਹਨੂੰ।
ਆ ਦੀਪਕ ਢਾਬੇ ਦੇ ਸਾਹਮਣੇ ਉਹੀ ਪਸ਼ੂ ਮੰਡੀ। ਮੈਂ ਕਿਹਾ ਇਹ।
ਆ ਜਾਓ ਆ ਜਾਓ।
ਲਿਆਓ ਲਿਆਓ, ਮਾਈਕ ਕੱਢ ਲਓ।
मैं वो यही कर देंगे शेयर, ਸੱਗੂ ਜੀ ਨੂੰ ਕਰ ਦੋਗੇ?
ਹਾਂਜੀ, ਕਹਤਾ ਜੀ।
ਆ ਜਾਓ ਆ ਜਾਓ ਯਾਰ, ਕੋਈ ਗੱਲ ਨਹੀਂ।
ਨਮਸਕਾਰ ਸਰ, ਦਵਿੰਦਰ ਜੀ। ਮਾਈਕ ਲੈ ਜੰਦਰ ਸਾਹਿਬ, ਫਟਾਫਟ ਲਿਆਓ ਮਾਈਕ। ਮਾਈਕ ਲਾ ਦਿਓ, ਮੈਂ ਕਰ ਦੇਣਾ ਕਵਰ, ਉਧਰ ਸਾਈਡ ਤੇ ਕਰ ਦਿਓ। ਠੀਕ ਹੈ ਸਰ, ਇੱਧਰ ਆਓ ਜ਼ਿਆਦਾ, ਤੁਸੀਂ ਇੱਧਰ ਆ ਜਾਓ ਜ਼ਿਆਦਾ। ਹਾਂ, ਇੱਧਰ ਆ ਜਾਓ। ਲਾਈਓ ਪਲੀਜ਼।
ਹਾਂਜੀ ਮੈਡਮ, ਜੋ ਦੇਰ ਸ਼ਾਮ ਘਟਨਾ ਵਾਪਰੀ ਉਸ ਬਾਰੇ ਜਾਣਕਾਰੀ ਦਿਓਗੇ ਜੀ?
ਹਾਂ, ਅੱਜ ਫਿਰੋਜ਼ਪੁਰ ਦੀ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟੀਮ ਨੂੰ ਜਾਣਕਾਰੀ ਮਿਲੀ ਸੀਗੀ ਕਿ ਕੁਝ ਵੱਡੇ ਲੈਵਲ ਦੇ ਡਰੱਗ ਸਪਲਾਇਰ, ਸਮਗਲਰਸ ਹੈਗੇ ਆ, ਜਿਹੜੇ ਮੋਗਾ ਤੇ ਜਗਰਾਉਂ ਦੇ ਏਰੀਆ ਦੇ ਵਿੱਚ ਕਾਫੀ ਐਕਟਿਵ ਹੈਗੇ ਤੇ ਵੱਡੇ ਲੈਵਲ ਤੇ ਹੈਰੋਇਨ ਦਾ, ਚਿੱਟੇ ਦਾ ਕਾਰੋਬਾਰ ਕਰਦੇ ਹੈਗੇ ਆ। ਉਹਨਾਂ ਦੇ ਨਾਲ ਜਿਹੜੀ ਹੈਗੀ ਹੈ, ਉਹਨਾਂ ਦਾ ਪਿੱਛਾ ਕਰਦੇ ਹੋਏ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟੀਮ ਇੱਥੇ ਪਹੁੰਚੀ ਸੀ ਤੇ ਉਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ ਬਤੌਰ ਡਿਕੋਏ। ਜਦੋਂ ਇਹਨਾਂ ਦੀ ਡੀਲਿੰਗ ਸ਼ੁਰੂ ਹੋਈ ਹੈ ਡਰੱਗ ਸਮਗਲਰਾਂ ਨਾਲ, ਉਦੋਂ ਸਮਗਲਰਾਂ ਨੇ ਜਿਹੜਾ ਹੈਗਾ ਲੁਧਿਆਣਾ ਜਗਰਾਉਂ ਹਾਈਵੇ ਤੇ ਦੀਪਕ ਢਾਬੇ ਦੇ ਨੇੜੇ ਇਹਨਾਂ ਨੂੰ ਬੁਲਾ ਲਿਆ, ਸਾਡੀ ਟੀਮ ਨੂੰ। ਤੇ ਜਦੋਂ ਬੁਲਾ ਲਿਆ ਤੇ ਉਹਨਾਂ ਦੇ ਨਾਲ ਡੀਲਿੰਗ ਸ਼ੁਰੂ ਕੀਤੀ, ਉਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਹੈਰੋਇਨ ਦਾ ਸਮਾਨ ਹੈਗਾ, ਚਿੱਟੇ ਦਾ ਸਮਾਨ ਹੈ, ਤੇ ਤੁਸੀਂ ਪਹਿਲਾਂ ਸਾਨੂੰ ਪੈਸੇ ਦਿਖਾਓ। ਜਦੋਂ ਮੁਲਾਜ਼ਮ ਨੇ ਉਹਨਾਂ ਨੂੰ ਪੈਸੇ ਦਿਖਾਏ, ਉਦੋਂ ਇੱਕਦਮ ਇਹਨਾਂ ਮੁਜਰਿਮਾਂ ਦੀ ਨੀਅਤ ਖਰਾਬ ਹੋ ਗਈ। ਉਹਨਾਂ ਨੇ ਉਹਨਾਂ ਤੋਂ ਪੈਸੇ ਸਨੈਚ ਕੀਤੇ ਤੇ ਸਾਡੇ ਮੁਲਾਜ਼ਮਾਂ ਦੇ ਉੱਪਰ ਫਾਇਰ ਖੋਲ੍ਹਤਾ, ਜਿਸ ਕਰਕੇ ਸਾਡੇ ਮੁਲਾਜ਼ਮ ਬਹੁਤ ਗੰਭੀਰ ਰੂਪ ਨਾਲ ਜ਼ਖਮੀ ਹੋ ਸਕਦਾ ਸੀ, ਪਰੰਤੂ ਉਹਨੇ ਬੜੇ ਹੀ ਚੁਸਤਾਈ ਨਾਲ ਉਸ ਫਾਇਰ ਜਿਹੜਾ ਹੈਗਾ ਉਹਦੇ ਤੋਂ ਆਪਣਾ ਬਚਾਓ ਕੀਤਾ ਤੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਤੇ ਆਪਣੇ ਸਾਥੀਆਂ ਨੂੰ ਬਚਾਉਣ ਖਾਤਰ ਉਹਨਾਂ ਦੀ ਸੈਲਫ ਡਿਫੈਂਸ ਦੇ ਵਿੱਚ ਉਹਨੇ ਇੱਕ ਫਾਇਰ ਕੀਤਾ, ਜਿਹੜਾ ਇਸ ਮੁਜਰਿਮ, ਜਿਹਦੇ ਵਿੱਚ ਇੱਕ ਮੁਜਰਿਮ ਧਰਮਿੰਦਰ ਸਿੰਘ ਸਨ ਆਫ ਜਗਤਾਰ ਸਿੰਘ, ਜੋ ਕਿ ਸਲੇਮਪੁਰ ਪੁਲਿਸ ਸਟੇਸ਼ਨ ਸਿਧਵਾ ਬੇਟ ਦਾ ਰਹਿਣ ਵਾਲਾ ਹੈ, ਉਹਦੀ ਛਾਤੀ ਵਿੱਚ ਵੱਜਿਆ ਤੇ ਦੂਜਾ ਉਹਦਾ ਜਿਹੜਾ ਸਾਥੀ ਸੀਗਾ ਜਗਸੀਰ ਖਾਨ, ਜੋ ਸਨ ਆਫ ਖਰੇਤੀ ਖਾਨ, ਜੋ ਕਿ ਡੇਰਾਬੱਸੀ ਦਾ ਰਹਿਣ ਵਾਲਾ ਹੈ, ਇਸ ਭੱਜਦੌੜ ਦੇ ਵਿੱਚ ਉਹ ਭਗੌੜਾ ਹੋ ਗਿਆ, ਉੱਥੋਂ ਫਰਾਰ ਹੋ ਗਿਆ।
ਜੀ।
ਅਤੇ ਉਸ ਤੋਂ ਬਾਅਦ ਇਮੀਡੀਏਟਲੀ ਇਸ ਜ਼ਖਮੀ ਮੁਜਰਿਮ ਨੂੰ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਦਾਖਲ ਕਰਵਾਉਣ ਵਾਸਤੇ ਲਿਆਂਦਾ ਗਿਆ, ਜਿੱਥੇ ਉਹ ਡੈਡ ਡਿਕਲੇਅਰ ਕੀਤਾ ਗਿਆ। ਤੇ ਇਹਨਾਂ ਮੁਜਰਿਮਾਂ ਕੋਲੋਂ ਜਿਹੜਾ ਹੈਗਾ ਸਾਨੂੰ ਇੱਕ ਇਲੀਗਲ ਵੈਪਨ ਉਹਦੀ ਬਰਾਮਦਗੀ ਹੋਈ ਹੈ, ਜਿਹਦੇ ਵਿੱਚੋਂ ਹੋਰ ਵੀ ਲਾਈਵ ਰਾਉਂਡਸ, ਲਾਈਵ ਖੋਲ ਮਿਲਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ 2 ਕਿਲੋ ਤੋਂ ਵੱਧ ਹੈਰੋਇਨ ਇਹਨਾਂ ਕੋਲੋਂ ਮਿਲਣ ਦੀ ਸੰਭਾਵਨਾ ਹੈ ਤੇ ਇੱਕ ਸਵਿਫਟ ਕਾਰ ਜਿਹੜੀ ਇਹਨਾਂ ਨੇ ਵਰਤੀ ਸੀਗੀ ਇਸ ਕਾਰਵਾਈ ਨੂੰ ਅੰਜਾਮ ਦੇਣ ਵਾਸਤੇ, ਉਹ ਵੀ ਮੌਕੇ ਤੇ ਇਸ ਵੇਲੇ ਮੌਜੂਦ ਹੈ। ਤੇ ਇੱਥੇ ਦੱਸਣਯੋਗ ਗੱਲ ਇਹ ਹੈਗੀ ਹੈ ਕਿ ਇਹ ਡਰੱਗ ਸਪਲਾਇਰਸ ਨੇ ਜਿਹੜਾ ਫਾਇਰ ਸਾਡੇ ਮੁਲਾਜ਼ਮਾਂ ਦੇ ਉੱਪਰ ਖੋਲਿਆ ਸੀਗਾ, ਉਹ ਸਾਡੀ ਮੁਲਾਜ਼ਮਾਂ ਦੇ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਵੱਜਿਆ ਹੈਗਾ ਤੇ ਗੀਅਰ ਬਾਕਸ ਡੈਮੇਜ ਹੋਇਆ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੰਨੀ ਬੁਰੀ ਤਰੀਕੇ ਨਾਲ ਸਾਡੇ ਮੁਲਾਜ਼ਮ ਨੂੰ ਮਾਰ ਦੇਣ ਦੀ ਨੀਅਤ ਨਾਲ ਇਹ ਫਾਇਰ ਉਹਦੇ ਤੇ ਖੋਲਿਆ ਸੀਗਾ।
ਮੈਡਮ, ਵੈਪਨ ਕਿਹੜਾ ਸੀ ਜੀ ਇਹ?
ਇਹ ਵੈਪਨ ਹੁਣ ਫੋਰੈਂਸਿਕ ਉਹਦੀ ਜਾਂਚ ਹੋਊਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਕਲੀਅਰ ਕਰ ਪਾਵਾਂਗੀ।
ਨਹੀਂ, ਪਿਸਟਲ ਟਾਈਪ ਸੀ ਜਾਂ ਰਾਈਫਲ ਟਾਈਪ ਸੀ?
ਪਿਸਟਲ ਟਾਈਪ ਵੈਪਨ ਹੈਗਾ। ਤੇ ਇਸ ਤਰੀਕੇ ਨਾਲ ਮੈਂ ਤੁਹਾਡੇ ਰਾਹੀਂ ਇਹ ਵੀ ਸਾਰੇ ਜਿਹੜੇ ਡਰੱਗ ਸਪਲਾਇਰਸ ਦੀ ਬਿਜ਼ਨਸ ਵਿੱਚ ਹੈਗੇ, ਉਹਨਾਂ ਨੂੰ ਇਹ ਸਖਤ ਚੇਤਾਵਨੀ ਦੇਣਾ ਚਾਹੁੰਦੀ ਹੈਗੀ ਕਿ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਮੁਹਿੰਮ ਚੱਲ ਰਹੀ ਹੈਗੀ ਹੈ, ਇਹਦੇ ਵਿੱਚ ਅਸੀਂ ਬਹੁਤ ਸਖਤ ਤੋਂ ਸਖਤ ਐਕਸ਼ਨ ਡਰੱਗ ਸਪਲਾਇਰਸ ਦੇ ਖਿਲਾਫ ਲੈ ਰਹੇ ਹੈਗੇ। ਇਹਨੂੰ ਹਲਕੇ ਵਿੱਚ ਲੈਣ ਦੀ ਗਲਤੀ ਨਾ ਕਰਨ ਤੇ ਜੋ ਵੀ ਡਰੱਗ ਸਪਲਾਈ ਕਰਨ ਦੀ ਗਲਤੀ ਕਰ ਰਿਹਾ ਹੈ, ਉਹਦਾ ਅੰਜਾਮ ਉਹੀ ਹੋਊਗਾ ਜੋ ਅੱਜ ਇਸ ਮੁਜਰਿਮ ਨਾਲ ਹੋਇਆ।
ਮੈਡਮ, ਟੋਟਲ ਕਿੰਨੇ ਤਾਦਾਦ ਸੀਗੇ ਜੀ?
ਟੋਟਲ।
ਤਾਦਾਦ ਕਿੰਨੀ ਸੀ ਮੁਜਰਮਾਂ ਦੀ?
ਟੋਟਲ ਦੋ ਮੁਜਰਿਮ ਮੌਕੇ ਤੇ ਸੀਗੇ, ਜਿਹਦੇ ਵਿੱਚੋਂ ਇੱਕ ਮੁਜਰਿਮ ਜ਼ਖਮੀ ਹੋਇਆ, ਉਹਨੂੰ ਸਿਵਲ ਹਸਪਤਾਲ ਚ ਲਾਇਆ ਗਿਆ ਤੇ ਉਹਦੀ ਡੈਥ ਹੋ ਗਈ ਹੈ ਤੇ ਦੂਜਾ ਮੁਜਰਿਮ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਹਦੀ ਭਾਲ ਜਾਰੀ ਹੈ।
ਜੀ। ਟੋਟਲ ਗੱਡੀਆਂ ਕਿੰਨੀਆਂ ਸੀ ਮੈਡਮ?
ਟੋਟਲ ਉਹ ਮੁਜਰਿਮਾਂ ਕੋਲ ਇੱਕ ਗੱਡੀ ਸੀਗੀ, ਕਾਰ ਸੀਗੀ, 4 ਵੀਲਰ ਸਵਿਫਟ ਡਿਜ਼ਾਇਰ ਕਾਰ ਸੀਗੀ, ਜਿਹੜੀ ਇਸ ਵੇਲੇ ਮੌਕੇ ਤੇ ਖੜੀ ਹੈ ਤੇ ਜਿਹਦੀ ਫੋਰੈਂਸਿਕ ਜਾਂਚ ਕਰਵਾਈ ਜਾ ਰਹੀ ਹੈ।
ਹਾਂਜੀ। ਠੀਕ ਹੈ, thank you ma'am.
ਠੀਕ ਹੈ, thank you ma'am.
ਰੰਗ ਵਾਲਾ ਲਈ ਵਧੀਆ ਚੱਲੂਗਾ।
ਸਰ, ਜੋ ਘਟਨਾ ਅੱਜ ਸ਼ਾਮ ਦੇਰ ਸ਼ਾਮ ਘਟੀ ਹੈ ਜਗਰਾਉਂ ਪੈਰ ਆਪਣਾ ਦੀਪਕ ਢਾਬੇ ਦੇ ਕੋਲੇ, ਉਸ ਬਾਰੇ ਮੈਡਮ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ। ਥੋੜੀ ਜਾਣਕਾਰੀ ਤੁਹਾਡੇ ਕੋਲ ਹੋਰ ਲੈਣਾ ਚਾਹਾਂਗੇ ਬਤੌਰ SSP ਜਗਰਾਉਂ ਜੀ। ਸਰ, ਇਹ ਜਿਹੜੀ ਘਟਨਾ ਵਾਪਰੀ ਹੈ, ਇਹਦੇ ਵਿੱਚ ਸਿਟੀ ਥਾਣੇ ਦੇ ਮੁਲਾਜ਼ਮਾਂ ਤੇ ਹੋਇਆ ਜਾਂ ਚੌਂਕੀ ਇੰਚਾਰਜ, ਕਿਹੜਾ ਮੁਲਾਜ਼ਮਾਂ ਤੇ ਹਮਲਾ ਹੋਇਆ ਜੀ?
ਨਹੀਂ, ਇਹ ਜਿਹੜਾ ਜਿਵੇਂ ਪਹਿਲਾਂ ਦੱਸਿਆ ਗਿਆ, ਇਹ ਜਿਹੜੀ ਟੀਮ ਸੀਗੀ, ਇਹ ANTF ਜਿਹੜਾ ਸਾਡਾ ਸਪੈਸ਼ਲ ਯੂਨਿਟ ਹੈਗਾ, anti narcotic task force Firozpur, ਉਹਦੇ ਮੁਲਾਜ਼ਮ ਸੀਗੇ ਜੀ।
ਜੀ ਜੀ ਜੀ
ਉਹਨਾਂ ਨਾਲ ਇਹ ਜਿਹੜੀ ਘਟਨਾਕ੍ਰਮ ਵਾਪਰਿਆ ਹੈਗਾ ਮੁਲਜ਼ਮਾਂ ਨਾਲ ਜੀ।
ਜੀ ਜੀ
ਤੇ ਇਹ ਜਿਹੜਾ ਵਾਪਰਿਆ ਹੈਗਾ, ਜਿਵੇਂ ਤੁਸੀਂ ਦੱਸਿਆ, ਦੀਪਕ ਢਾਬੇ ਦੇ ਕੋਲ ਹੋਇਆ ਸਾਰਾ ਇਨਸੀਡੈਂਟ, ਤੇ ਉਸ ਤੋਂ ਬਾਅਦ ਜਿਹੜੀ ਅਗਲੀ ਸਾਡੀ ਕਾਨੂੰਨੀ ਕਾਰਵਾਈ ਹੈਗੀ ਉਹ ਅਸੀਂ ਕਰ ਰਹੇ ਹਾਂ।
ਤੇ
ਤੇ ਜਿਹੜਾ ਵਕੂਆ ਹੋਇਆ, ਸਿਟੀ ਜਗਰਾਉਂ ਥਾਣਾ ਪੈਂਦਾ, ਉਹਦਾ ਏਰੀਆ ਹੈਗਾ, ਤੇ ਜਿਹੜੇ ਸਾਡੇ ਮੁਲਾਜ਼ਮ ਸੀਗੇ, ਉਹ ANTF ਜਿਹੜਾ ਸਾਡਾ ਸਪੈਸ਼ਲਾਈਜ਼ਡ ਯੂਨਿਟ ਹੈ, ਜਿਹੜਾ anti narcotic task force specially drugs ਲਈ ਬਣਾਈ ਗਈ ਹੈ ਉਹਨੂੰ ਡੀਲ ਕਰਨ ਲਈ, ਉਹਦੇ ਮੁਲਾਜ਼ਮਾਂ ਨਾਲ ਇਹ ਵਾਪਰਿਆ।
ਜੀ ਜੀ ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ?
ਇਹ ਦੋ ਹੀ ਰਾਉਂਡ ਫਾਇਰ ਹੋਏ ਆ ਜੀ। ਇੱਕ ਜਿਹੜਾ ਪਹਿਲਾ ਰਾਉਂਡ ਫਾਇਰ ਹੋਇਆ ਉਹ ਇਸ ਦੋਸ਼ੀ ਵੱਲੋਂ ਹੋਇਆ, ਤੇ ਜਵਾਬੀ ਕਾਰਵਾਈ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਲਈ ਸੈਲਫ ਡਿਫੈਂਸ ਦੇ ਵਿੱਚ ਸਾਡੇ ਮੁਲਾਜ਼ਮ ਵੱਲੋਂ ਜਿਹੜਾ ਫਾਇਰ।
ਜੀ ਜੀ। ਸਰ, ਮੌਕੇ ਤੇ ਪਬਲਿਕ ਕਹਿ ਰਹੀ ਸੀ, ਉਹ ਮੌਕੇ ਤੇ ਉਸ ਟਾਈਮ ਹਾਜ਼ਰ ਸੀ, ਪਬਲਿਕ ਕਹਿ ਰਹੀ ਸੀ ਸ਼ਾਇਦ ਤਿੰਨ ਗੱਡੀਆਂ ਸੀਗੀਆਂ, ਕੋਈ ਇਸ ਬਾਰੇ ਇਸ ਵਿਸ਼ਵਾਸ ਕਰ?
ਨਹੀਂ, ਬਾਕੀ ਤਾਂ ਜੀ ਸਾਡੀ ਜਿਹੜੀ ਟੀਮ ਸੀਗੀ ਪੁਲਿਸ ਮੁਲਾਜ਼ਮਾਂ ਦੀ, ਉਹਨਾਂ ਦੀ ਗੱਡੀ ਸੀ। ਜਿਹੜੀ ਮੁਲਜ਼ਮਾਂ ਦੀ ਗੱਡੀ ਸੀ ਉਹ ਇੱਕੋ ਹੀ ਹੈ ਜਿਹੜੀ ਹੁਣ ਵੀ ਖੜੀ ਹੈਗੀ ਹੈ, ਸਵਿਫਟ ਗੱਡੀ ਹੈ, ਉਹ PB 65 number ਹੈਗਾ, ਉਹ ਹੁਣ ਵੀ ਮੌਕੇ ਤੇ ਖੜੀ ਹੈਗੀ ਹੈ। ਉਹ ਉਹਨਾਂ ਕੋਲ ਇੱਕ ਗੱਡੀ ਸੀ, ਬਾਕੀ ਸਾਡੀ ਜਿਹੜੀ ਟੀਮ ਸੀ ANTF ਦੀ, ਉਹਨਾਂ ਦੀ ਗੱਡੀ ਸੀ।
Okay sir, thank you.
Thank you sir.